ਪਰਮੇਸ਼ਰ ਕਹਿੰਦਾ ਤੁਸੀਂ ਇੱਥੋਂ ਤੱਕ ਗਿਰ ਗਏ ਹੋ। ਆਪਾਂ ਉੱਥੋਂ ਪਲਟੇ ਆ ਪੈਂਤੀ ਚੋਂ ਵੀ ਰੱਬ ਕਿਉਂ ਕਹਿੰਦਾ ਮੈਂ ਸਾਰਾ ਵਿਨਾਸ਼ ਉਹਨਾਂ ਤੇ ਲੈ ਕੇ ਆਉਂਗਾ। ਉਹਦਾ ਰੀਜ਼ਨ ਦੱਸ ਰਿਹਾ ਮੈਂ ਤੁਹਾਨੂੰ, ਰੀਜ਼ਨ ਕੀ ਸੀ। ਜਾਜਕਾਂ ਨੇ ਵੀ ਨਹੀਂ ਪੁੱਛਿਆ ਕਿ ਯਹੋਵਾ ਕਿੱਥੇ ਆ। ਕਿੰਨੀ ਗਿਰਾਵਟ ਆ ਗਈ ਸੀ ਇਹਨਾਂ ਲੋਕਾਂ 'ਚ। ਉਹ ਝੂਠੀਆਂ ਹੀ ਤਸੱਲੀਆਂ ਦੇਈ ਜਾਂਦੇ ਸੀ, ਆਪਦੇ ਕੋਲੇ ਹੀ ਕਹੀ ਜਾਂਦੇ ਸੀ ਸ਼ਾਂਤੀ ਆ, ਸ਼ਾਂਤੀ ਆ, ਸ਼ਾਂਤੀ ਆ। ਇਸਰਾਈਲੀ ਤਾਂ ਭਟਕੇ ਭਟਕੇ, ਇਸਰਾਈਲੀ ਤਾਂ ਪਾਪ 'ਚ ਗਏ ਤੇ ਗਏ, ਜਾਜਕ ਵੀ ਗਏ ਤੇ ਜਾਜਕਾਂ ਨੇ ਯਹੋਵਾ ਨੂੰ ਪੁੱਛਿਆ ਤੱਕ ਨਹੀਂ। ਜੋ ਵਿਵਸਥਾ ਸਿਖਾਤੇ ਥੇ, ਜਿਹੜੇ ਸਿਖਾਉਣ ਵਾਲੇ ਸੀ, ਟੀਚਿੰਗ ਦੇਣ ਵਾਲੇ ਸੀਗੇ, ਉਹਨਾਂ ਨੇ ਕੀ ਕੀਤਾ? ਕਹਿੰਦਾ ਸਾਧ ਬਾਬੂ ਮੈਨੂੰ ਬੇਟਾ ਪੜੋ।
जो व्यवस्था सिखाते थे, वे भी मुझको ना जानते थे।
ਹਾਂ।
चरवाहों ने भी मुझसे बलवा किया।
ਜਿਹੜੇ ਟੀਚਰ ਸੀਗੇ, ਜਿਹੜੇ ਵਿਵਸਥਾ ਸਿਖਾਉਣ ਵਾਲੇ ਸੀ, ਉਹ ਵੀ ਮੈਨੂੰ ਜਾਣਦੇ ਨਹੀਂ ਸੀਗੇ। ਮੈਨੂੰ ਬਿਨਾਂ ਜਾਣੇ ਹੀ ਉਹ ਉਹਨਾਂ ਦੇ ਵਿੱਚ ਚੱਲਦੇ ਰਹੇ। चरवाहों ने भी मुझसे बलवा किया।
बलवा किया।
ਇਹਦਾ ਮਤਲਬ ਹੈ ਚਰਵਾਹਾ, ਜਿਹੜੇ ਇਸਰਾਇਲ ਦੇ ਚਰਵਾਹੇ ਸੀ, ਉਹਨਾਂ ਨੇ ਵੀ ਵਿਰੋਧ ਕੀਤਾ।
भविष्यद्वक्ताओं ने बाल देवता के नाम से
ਕਹਿੰਦਾ ਜਿਹੜੇ ਮੇਰੇ ਭਵਿੱਖ ਵਕਤਾ ਸੀਗੇ, ਜਿਨ੍ਹਾਂ ਨੂੰ ਭਵਿੱਖ ਵਕਤਾ ਬਣਾਇਆ ਸੀ, ਉਹਨਾਂ ਨੇ ਵੀ ਬਾਲ ਦੇਵਤਾ ਕੇ ਨਾਮ ਸੇ ਭਵਿੱਖਬਾਣੀ ਕੀ।
भविष्य
ਮੇਰੇ ਨਾਂ 'ਚ ਨਹੀਂ, ਬਾਲ ਦੇਵਤਾ ਦੇ ਨਾਂ 'ਚ ਭਵਿੱਖਬਾਣੀ ਕੀਤੀ और निष्फल बातों के पीछे चले।
बातों पर पीछे चले।
ਇੱਥੋਂ ਤੱਕ ਗਿਰ ਗਏ ਸੀ ਇਸਰਾਈਲੀ। ਚੰਗੇ ਭਲੇ ਪਰਮੇਸ਼ਵਰ ਦੀ ਆਰਾਧਨਾ ਕਰਦੇ ਕਰਦੇ, ਇੱਥੇ ਜਿਹੜੇ ਜਵਾਨ ਬੈਠੇ ਨੇ ਉਹ ਸੁਣੋ ਧਿਆਨ ਨਾਲ, ਰੱਬ ਦੀ ਉਪਾਸਨਾ ਕਰਦੇ ਕਰਦੇ, ਪ੍ਰਭੂ ਦੀ ਮਹਿਮਾ ਕਰਦੇ ਕਰਦੇ, ਪ੍ਰਭੂ ਦੀ ਉਸਤਤ ਕਰਦੇ ਕਰਦੇ, ਉਹਦੀ ਵਡਿਆਈ ਕਰਦੇ ਕਰਦੇ, ਨਿਸਫਲ, ਜਿਹੜੀਆਂ ਚੀਜ਼ਾਂ ਚੋਂ ਕੋਈ ਫਲ ਨਹੀਂ ਮਿਲਣਾ, ਉਹ ਚੀਜ਼ਾਂ ਦੇ ਪਿੱਛੇ ਤੁਰ ਪਏ। ਅੱਜ ਆਪਣੀ ਲਾਈਫ ਨੂੰ ਦੇਖੀਏ, ਤੁਸੀਂ ਵੀ ਕਿਤੇ ਉਹ ਚੀਜ਼ਾਂ ਪਿੱਛੇ ਤੇ ਨਹੀਂ ਜਾ ਰਹੇ ਜਿਹੜੀਆਂ ਨਿਸਫਲ ਨੇ, ਜਿਨ੍ਹਾਂ ਤੋਂ ਕੁਝ ਮਿਲਣਾ ਹੀ ਨਹੀਂ, ਜਿਨ੍ਹਾਂ ਤੋਂ ਕੋਈ ਲਾਭ ਹੀ ਨਹੀਂ ਹੋਣਾ, ਜਿਨ੍ਹਾਂ ਤੋਂ ਕੋਈ ਤਰੱਕੀ ਨਹੀਂ ਹੋਣੀ।